ਮੈਂ ਗੱਲ ਕਰ ਰਿਹਾ ਸਾਂ ਗ੍ਰੰਥੀ ਸਿੰਘ ਦੀ। ਜਿੰਨਾ ਚਿਰ ਸਾਡੀਆਂ ਗ੍ਰੰਥੀਆਂ ਤੇ ਗ੍ਰੰਥੀਆਂ ਦੀ ਗੱਲ ਤੇ ਜਿੰਨਾ ਚਿਰ ਸਾਡੇ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਇੱਕ ਸੁਰ ਹੋ ਕੇ ਨਹੀਂ ਨਾ ਚੱਲਦੀਆਂ, ਓਨਾ ਚਿਰ ਪ੍ਰਚਾਰ ਨਹੀਂ ਸੰਭਵ। ਅਸੀਂ ਸਾਰਾ ਬੋਝ ਗ੍ਰੰਥੀ ਤੇ ਪਾਉਣ ਪੈਂਦੇ ਹਾਂ, ਸਾਰਾ ਹੀ ਬੋਝ, ਤੇ ਕਮੇਟੀ ਜਿੱਦਾਂ ਦੀ ਮਰਜ਼ੀ ਹੋਵੇ, ਇਹ ਖੇਡ ਨਹੀਂ ਚੱਲਣੀ। ਦੋਵਾਂ ਨੂੰ ਬਰਾਬਰ ਹੋ ਕੇ ਚੱਲਣਾ ਪਊਗਾ। ਰਾਗੀ ਢਾਡੀ ਪ੍ਰਚਾਰਕ ਤੇ ਸਾਲ ਬਾਅਦ ਇੱਕ ਵਾਰੀ ਆਉਣਗੇ, ਦੋ ਘੰਟੇ ਬੋਲ ਕੇ ਘਰ ਨੂੰ ਚਲੇ ਜਾਣਗੇ। ਪਿੰਡ 'ਚ ਅਸਲੀ ਪ੍ਰਚਾਰ ਕਮੇਟੀ ਨੇ ਤੇ ਗ੍ਰੰਥੀ ਸਿੰਘ ਨੇ ਕਰਨਾ ਹੁੰਦਾ। ਤੇ ਜੇ ਗ੍ਰੰਥੀ ਦੀਆਂ ਲੱਤਾਂ ਭਾਰ ਝੱਲਦੀਆਂ ਹੋਣ ਤੇ ਕਮੇਟੀ ਨਾ ਪੈਰਾਂ ਸਿਰ ਹੋਵੇ ਤੇ ਪ੍ਰਚਾਰ ਤਾਂ ਵੀ ਪੂਰਾ ਨਹੀਂ। ਤੇ ਜੇ ਕਮੇਟੀ ਕਾਬਲ ਹੈ ਤੇ ਗ੍ਰੰਥੀ ਮੇਰੇ ਵਰਗਾ ਵਾ, ਜਪਜੀ ਦੀ ਸੁਖਮਣੀ ਬਣਾਈ ਜਾਂਦਾ, ਪ੍ਰਚਾਰ ਤਾਂ ਵੀ ਨਹੀਂ ਜਿਉਣਾ ਕਿਸੇ ਪਾਸੇ ਦਾ। ਦੋਵੇਂ ਬਰਾਬਰ ਹੋਣੇ ਚਾਹੀਦੇ ਆ, ਦੋਵੇਂ ਬਰਾਬਰ। ਗੁਰਦੁਆਰੇ ਦਾ ਗ੍ਰੰਥੀ ਤੇ ਤੁਰਿਆ ਜਾਂਦਾ ਤੇ ਗੁਰਦੁਆਰੇ ਦੇ ਪ੍ਰਧਾਨ ਦੇ, ਖਜ਼ਾਨਚੀ ਦੇ, ਸੈਕਟਰੀ ਦੇ ਚਿਹਰੇ ਉੱਤੋਂ ਵੀ ਗ੍ਰੰਥੀ ਪੁਣਾ ਝਾਕਣਾ ਚਾਹੀਦਾ। ਇਹ ਥੋੜਾ ਵੀ ਸਾਰਾ ਦਿਨ ਬੋਰਡਾਂ ਥੱਲੇ ਬੈਠੇ ਤਾਸ਼ ਖੇਡਦੇ ਆਣ, ਅਸੀਂ ਜੀ ਪ੍ਰਧਾਨ ਹੁੰਨੇ ਆ, ਇਦਾਂ ਥੋੜਾ। ਉਹਦੀ ਤੋਰ, ਉਹਦਾ ਰਹਿਣ ਸਹਿਣ, ਉਹਦੀ ਜੀਵਨ ਜ਼ਿੰਦਗੀ ਪਿੰਡ 'ਚ ਪ੍ਰਚਾਰਕ ਦਾ ਕੰਮ ਕਰੇ। ਗ੍ਰੰਥ ਕਮੇਟੀ ਐਦਾਂ ਦੀ ਹੋਣੀ ਚਾਹੀਦੀ ਅਸਲ 'ਚ। ਸਾਨੂੰ ਮਾਰ ਹੀ ਇੱਥੇ ਵੱਜੀ ਆ ਵੀ ਗ੍ਰੰਥੀ ਦੇ ਬਾਬੇ ਬੁੱਢੇ ਵਰਗਾ ਲੱਭੀ ਜਾਂਦੇ ਆ, ਵੀ ਗ੍ਰੰਥੀ ਹੋਵੇ ਬਾਬਾ ਬੁੱਢਾ ਸਾਹਿਬ ਵਰਗਾ, ਗ੍ਰੰਥੀ ਹੋਵੇ ਬਾਬਾ ਬੁੱਢਾ ਸਾਹਿਬ ਵਰਗਾ। ਤੇ ਕਮੇਟੀਆਂ 'ਚ ਤੇ ਬਹੁਤੇ ਪੈਗ ਪਿਆਲੇ ਵਾਲੇ ਵੀ ਹੁੰਦੇ, ਮੈਂ ਪਿੰਡਾਂ 'ਚ ਵੇਖਿਆ। ਕਮੇਟੀਆਂ 'ਚ ਉਹ ਵੀ ਬੰਦੇ ਹੁੰਦੇ ਆ ਜਿਹੜੇ ਗੁਰਦੁਆਰੇ 'ਚ ਵੀ ਕਮੇਟੀ ਵਾਲੇ ਕੰਮ ਕਰੀ ਜਾਂਦੇ ਤੇ ਕਬਰ ਤੇ ਮੇਲਾ ਵੀ ਲਵਾਈ ਜਾਂਦੇ, ਉੱਥੇ ਜਾ ਕੇ ਵੀ ਨੋਟ ਉੱਤੋਂ ਦੀ ਗਾਉਣ ਵਾਲੀ ਤੇ ਸੁੱਟੀ ਜਾਂਦੇ। ਕਾਹਦੀ ਖਾਕ ਦੀ ਕਮੇਟੀ ਸਾਡੀ? ਕਮੇਟੀ ਦਾ ਮਤਲਬ ਇਹ ਥੋੜਾ ਹੁੰਦਾ ਵੀ ਇਹਨੇ ਵਾਟਰ ਕੂਲਰ ਬਣਾਤਾ, ਇਹਨੇ ਪੱਖਾ ਬਣਾਤਾ, ਅੜਿਆ ਫੜਿਆ ਕੰਮ ਕੱਢ ਦਿੱਤਾ ਤੇ ਇਹਨੂੰ ਪ੍ਰਧਾਨ ਬਣਾ ਦਿਓ। ਇਹ ਕੰਮ ਨਹੀਂ ਸੀ। ਜੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਵਰਗਾ ਲੱਭਣਾ ਏ, ਗੁਰਦੁਆਰੇ ਦਾ ਪ੍ਰਬੰਧ ਵੀ ਗੁਰੂ ਹਰਗੋਬਿੰਦ ਮਹਾਰਾਜ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਵਰਗਾ ਲੱਭਣਾ ਪਊ। ਹੁਣ ਗੁਰੂ ਅਰਜਨ ਦੇਵ ਤੇ ਬਣਿਆ ਨਹੀਂ ਜਾਣਾ, ਗੁਰੂ ਹਰਗੋਬਿੰਦ ਪਾਤਸ਼ਾਹ ਤੇ ਬਣਿਆ ਨਹੀਂ ਜਾਣਾ, ਪਰ ਕਰਤੂਤ ਤੇ ਪੱਲੇ ਕੋਈ ਹੋਣੀ ਚਾਹੀਦੀ ਆ। ਇਸ ਕਰਕੇ ਮੈਂ ਬਹੁਤ ਘੱਟ ਪਿੰਡਾਂ 'ਚ ਵੇਖਿਆ ਜਦੋਂ ਐਦਾਂ ਗ੍ਰੰਥੀ ਸਿੰਘਾਂ ਦੇ ਯਾਦ ਵਿੱਚ ਤੁਸੀਂ ਜੁੜ ਕੇ ਬੈਠਦੇ ਹੋ। ਇਹ ਤੁਹਾਡੇ ਨਗਰ ਨੂੰ ਭਾਈ ਮੁਬਾਰਕ ਆ, ਨਹੀਂ ਤੇ ਜਿਹੜੀ ਦੁਰਦਸ਼ਾ ਅਸੀਂ ਗ੍ਰੰਥੀਆਂ ਦੀ ਤੁਸੀਂ ਵੀ ਵੇਖਦੇ ਜੇ, ਅਸੀਂ ਵੀ ਪਿੰਡਾਂ 'ਚ ਵੇਖਦੇ ਆ। ਕਰੋੜ ਕਰੋੜ ਰੁਪਈਆ ਲਾ ਕੇ ਅਸੀਂ ਗੁਰਦੁਆਰਿਆਂ ਉੱਤੇ ਗ੍ਰੰਥੀ ਉਹ ਲੱਭਦੇ ਜਿਹੜਾ ਦੁੱਧ ਤੇ ਆਟੇ ਤੇ ਗੁਜ਼ਾਰਾ ਕਰੇ। ਕਿੰਨੇ ਬਾਂਹ ਬੰਦੇ ਖੜੀ ਕਰਦੇ ਜਿਹੜੇ ਦੁੱਧ ਤੇ ਆਟੇ ਦੇ ਨਿਆਣੇ ਪਾਲ ਲੈਣਗੇ। ਮੈਂ ਤੇ ਨਹੀਂ ਜੇ ਪਾਲ ਸਕਦਾ, ਸਿੱਧੀ ਜਿਹੜੀ ਗੱਲ। ਜੇ ਤੁਹਾਡੇ 'ਚ ਕੋਈ ਦੁੱਧ ਆਟੇ ਦੇ ਨਿਆਣੇ ਪਾਲ ਸਕਦਾ ਤੇ ਉਹ ਦੱਸ ਦਿਓ। ਦੁੱਧ ਤੇ ਆਟੇ ਦੇ ਵੀ ਕਦੀ ਨਿਆਣੇ ਪਲਦੇ? ਜਿਸ ਕੌਮ ਦਾ ਪ੍ਰਚਾਰਕ ਸਵੇਰੇ ਡੋਲ ਚੁੱਕ ਕੇ ਗਲੀ ਗਲੀ ਫਿਰੂਗਾ, ਸਾਰਾ ਟੱਬਰ ਲਾਹਣ ਪੀ ਕੇ ਲੰਮੇ ਪਿਆ ਹੁੰਦਾ ਰਾਤ, ਤੇ ਗ੍ਰੰਥੀ ਉਹਨਾਂ ਦੇ ਬੂਹੇ ਅੱਗੇ ਜਾ ਕੇ ਡੋਲ ਖੜਕਾਉਂਦਾ ਆਖੇ ਵੀ ਦੁੱਧ ਪਾ ਦਿਓ ਚੁਲੀ ਸਾਨੂੰ, ਕਿੰਨਾ ਕੁ ਚੰਗਾ ਲੱਗਦਾ ਕੌਮ ਦਾ ਪ੍ਰਚਾਰਕ, ਕਿੰਨਾ ਕੁ ਚੰਗਾ ਲੱਗੂ। ਰੱਬ ਨਾਰੇ ਅਸੀਂ ਮਾਰਦੇ, ਰਾਜ ਕਰੇਗਾ ਖਾਲਸਾ। ਐਦਾਂ ਐਦਾਂ ਨਹੀਂ। ਸੋ ਜੇ ਤੁਸੀਂ ਗ੍ਰੰਥੀ ਸਿੰਘ ਦਾ ਦਿਨ ਮਨਾ ਰਹੇ ਜੇ, ਮੈਂ ਬਹੁਤ ਘੱਟ ਜਾਂ ਸਾਡੇ ਪਿੰਡ 'ਚ ਮਨਾਉਂਦੇ ਆ, ਬਾਬਾ ਰਾਮ ਸਿੰਘ ਗ੍ਰੰਥੀ ਸਿੰਘ ਹੋਏ ਆ, ਭਾਈ ਕੁਲਦੀਪ ਸਿੰਘ ਬੈਠੇ ਪ੍ਰੋਗਰਾਮ ਭਰ ਕੇ ਆਏ, ਹਾਜ਼ਰੀ ਉਹ ਵੀ। ਗ੍ਰੰਥੀ ਸਿੰਘ ਦਾ ਸਮਾਗਮ ਸਾਡੇ ਪਿੰਡ 'ਚ ਵੀ ਮਨਾਇਆ ਜਾਂਦਾ, ਪਰ ਤੁਹਾਡੇ ਨਗਰ 'ਚ ਵੀ ਮਨਾਇਆ ਜਾਂਦਾ। ਭਾਈ ਤੁਹਾਨੂੰ ਵਧਾਈ ਆ, ਬਹੁਤ ਬਹੁਤ ਮੁਬਾਰਕ ਆ। ਗ੍ਰੰਥੀ ਸਿੰਘ ਦਾ ਦੇਣ ਕੋਈ ਨਹੀਂ ਜੇ ਦੇ ਸਕਦਾ, ਸਾਰਾ ਪਿੰਡ ਘਰਾੜੇ ਮਾਰਦਾ ਹੁੰਦਾ। ਉਹ ਸਾਢੇ ਤਿੰਨ ਵਜੇ, ਤਿੰਨ ਵਜੇ, ਚਾਰ ਵਜੇ ਉੱਠ ਕੇ ਤੁਹਾਡੇ ਜੀਵਾਂ ਦੀ, ਤੁਹਾਡੇ ਮਾਲ ਮਨੁੱਖੀ ਜੀਵਾਂ ਦੀ ਸੁੱਖ ਮੰਗਦਾ ਹੈ। ਇਸ ਕਰਕੇ ਗ੍ਰੰਥੀ ਦੀ ਬਾਂਹ ਜ਼ਰੂਰ ਫੜਿਆ ਕਰੋ। ਔਖਾ ਸੌਖਾ ਟਾਈਮ, ਵਿਦੇਸ਼ਾਂ 'ਚ ਸਾਡੇ ਭਰਾ ਗਏ ਆ, ਐਨ ਆਰ ਆਈ ਗਏ ਆ, ਉਹ ਜ਼ਰੂਰੀ ਪਿੰਡ ਵਾਲਿਆਂ ਤੇ ਗੱਲ ਸੁੱਟਣ ਕੀ ਆ ਜੇ ਉਹ ਦਸ ਦਸ ਵੀਹ ਵੀਹ ਡਾਲਰ ਪਾ ਕੇ ਗ੍ਰੰਥੀ ਸਿੰਘ ਦੀ ਬਾਂਹ ਫੜ ਲੈਣ ਵੀ ਚਲੋ ਇਹਦੀ ਤਨਖਾਹ ਅਸੀਂ ਦੇਵਾਂਗੇ, ਉਹਦੇ ਵੀ ਨਿਆਣੇ ਮਹਿੰਗੇ ਸਕੂਲਾਂ 'ਚ ਪੜ੍ਹਨ, ਉਹਦੇ ਵੀ ਘਰ ਸਾਰਾ ਕੁਝ ਹੋਵੇ ਤੇ ਖੁੱਲ੍ਹੀ ਛੁੱਟੀ ਹੋਵੇ ਗ੍ਰੰਥੀ ਸਿੰਘ ਨੂੰ ਵੀ ਖੁੱਲ੍ਹ ਕੇ ਪ੍ਰਚਾਰ ਕਰ। ਉਹਨੂੰ ਤੇ ਮਹੀਨੇ ਬਾਅਦ ਵਕਤ ਪਿਆ ਵਾ ਵੀ ਮੈਂ ਆਟਾ ਦਾਲ ਇਕੱਠਾ ਕਿੱਥੋਂ ਕਰਨਾ, ਉਹਨੇ ਪ੍ਰਚਾਰ ਖਾਕ ਕਰਨਾ ਸਾਡੇ ਲਈ। ਉਹ ਖੁੱਲ੍ਹ ਕੇ ਗੱਲ ਕਿੰਨੀ ਕੁ ਕਰੂ ਸਟੇਜ ਦੇ ਉੱਤੇ, ਜਿਹਨੂੰ ਇਹ ਬਿਪਤਾ ਪਈ ਆ ਵੀ ਮੈਂ ਟੱਬਰ ਕਿੱਥੋਂ ਚਲਾਉਣਾ, ਜਿੰਨਾ ਸ਼ਾਮਾਂ ਨੂੰ ਕਹਿਤਾ ਵੀ ਜੁੱਲੀ ਬਿਸਤਰਾ ਗੋਲ ਕਰ। ਸੋ ਗੁਰੂ ਕਿਰਪਾ ਕਰੇ, ਤੁਸੀਂ ਸਤਿਕਾਰਯੋਗ ਬਾਬਾ ਚੜ੍ਹਤ ਸਿੰਘ ਉਹਨਾਂ ਦਾ ਦਿਨ ਮਨਾ ਰਹੇ ਹੋ। ਪਰਿਵਾਰ ਨੇ ਵੱਡੀਆਂ ਸੇਵਾਵਾਂ ਕੀਤੀਆਂ ਨੇ, ਮਹਾਂਪੁਰਸ਼।